ਮੋਦੀ ਸਰਕਾਰ ਹਮੇਸ਼ਾ ਵਪਾਰੀਆਂ, ਅਡਾਨੀਆਂ, ਅੰਬਾਨੀਆਂ ਦੇ ਪੱਖ ਪੂਰਦੀ ਆਈ ਆ ਹੁਣ ਤੱਕ। ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਹੁਣ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਹੁਣ ਉਹਨਾਂ ਦੋਵਾਂ ਪਾਰਟੀਆਂ ਨੂੰ ਮਾਤ ਪਾ ਕੇ ਮੇਰਾ ਖਿਆਲ ਆ ਵੀ ਤਿੰਨ ਗੁਣਾ ਵੱਧ ਜਿਹੜਾ ਨਸ਼ਾ ਪਿੰਡਾਂ ਵਿੱਚ ਵੇਖ ਰਿਹਾ। ਮੇਰਾ ਖਿਆਲ ਆ ਵੀ ਉਨੀ ਕੋਈ ਸਬਜ਼ੀ ਲੈਣੀ ਮਿਲਣੀ ਔਖੀ ਆ ਤੇ ਨਸ਼ਾ ਮਿਲਣਾ ਸੌਖਾ। ਕੇਰਲਾ ਦੀ ਸਰਕਾਰ ਆ, ਕੇਰਲਾ ਦੇ ਵਿੱਚ ਮੇਰਾ ਨਸ਼ੇ ਨਾਂ ਦੀ ਕੋਈ ਚੀਜ਼ ਨਹੀਂ, ਪੜ੍ਹਾਈ ਉੱਥੇ ਦੁੱਗਣੀ ਆ। ਜੇ ਵੀ ਕਿਸੇ ਨੇ ਐਸ ਡੀ ਐਮ ਲੱਗਣਾ, ਡੀ ਸੀ ਲੱਗਣਾ, ਉੱਥੋਂ ਕੇਰਲਾ 'ਚੋਂ ਪੜ੍ਹ ਕੇ ਆ ਕੇ ਲੱਗਦਾ, ਕਿਉਂਕਿ ਸਭ ਤੋਂ ਵੱਧ ਪੈਸਾ ਜਿਹੜਾ ਪੜ੍ਹਾਈ 'ਤੇ ਖਰਚ ਕਰਦੇ ਸਾਡੇ ਲਾਲ ਝੰਡੇ ਵਾਲੇ। ਕਾਰਪੋਰੇਟ ਘਰਾਣੇ ਜਿਹੜੇ ਆ, ਉਹ ਚਾਹੁੰਦੇ ਆ ਵੀ ਜੇ ਇਹ ਰਾਜ ਸੱਤਾ ਦੇ ਵਿੱਚ ਲਾਲ ਝੰਡੇ ਵਾਲੇ ਆਉਂਦੇ ਆ ਤੇ ਸਾਡੀ ਸੰਘੀ ਦੇ ਹੱਥ ਤੇ ਇਹੀ ਰੱਖ ਸਕਦੇ ਆ। ਜਿਹੜੀਆਂ ਦੂਜੀਆਂ ਪਾਰਟੀਆਂ, ਭਾਵੇਂ ਉਹ ਆਮ ਆਦਮੀ ਪਾਰਟੀ ਹੋਵੇ, ਭਾਵੇਂ ਉਹ ਬੀਜੇਪੀ ਹੋਵੇ ਤੇ ਭਾਵੇਂ ਕਾਂਗਰਸ ਹੋਵੇ, ਉਹਨਾਂ ਨੂੰ ਉਹ ਆਪਣੀ ਏ ਬੀ ਸੀ ਟੀਮ ਸਮਝਦੇ ਆ।
D five channel Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਬਲਜੀਤ ਸਿੰਘ ਚੌਹਾਨ। ਅੱਜ ਅਸੀਂ ਮੌਜੂਦ ਹਾਂ ਹਲਕਾ ਖਡੂਰ ਸਾਹਿਬ ਦੇ ਵਿੱਚ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਜਿਹੜੇ ਕਿ ਕੈਂਡੀਡੇਟ ਉਤਾਰ ਦਿੱਤੇ ਗਏ ਨੇ। ਸੋ ਸਾਡੇ ਨਾਲ ਅੱਜ ਸੀਪੀਆਈ ਦੇ ਗੁਰਦਿਆਲ ਸਿੰਘ ਜੀ ਮੌਜੂਦ ਨੇ। ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ ਹਲਕਾ ਖਡੂਰ ਸਾਹਿਬ ਦੇ ਵਿੱਚ ਇਹਨਾਂ ਨੂੰ ਉਤਾਰਿਆ ਗਿਆ ਹੈ, ਕਿਹੜੇ ਮੁੱਦਿਆਂ ਨੂੰ ਉਤਾ- ਅਹ ਲੈ ਕੇ ਉਤਾਰਿਆ ਗਿਆ ਹੈ। ਸੋ ਹੁਣ ਸਾਡੇ ਨਾਲ ਮੌਜੂਦ ਨੇ, ਸੋ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਰ ਤੁਹਾਡਾ D five channel ਤੇ ਪੰਜਾਬੀ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ, ਬਹੁਤ ਬਹੁਤ ਡਾਕਟਰ ਸਾਹਿਬ ਧੰਨਵਾਦ।
ਅ, ਸਰ ਕਿਸ ਤਰ੍ਹਾਂ ਦੇਖਦੇ ਜੇ, ਜੇਕਰ ਗੱਲ ਕੀਤੀ ਜਾਵੇ ਹਲਕਾ ਖਡੂਰ ਸਾਹਿਬ ਦੀ ਤਾਂ ਪੰਥਕ ਹਲਕਾ ਮੰਨਿਆ ਜਾਂਦਾ ਹੈ। ਇਹ ਪਝੱਤਰ ਸਾਲਾਂ ਤੋਂ ਰਵਾਇਤੀ ਪਾਰਟੀਆਂ ਦੇਖਦੇ ਆ ਰਹੇ ਹਾਂ ਕਿ ਪਝੱਤਰ ਸਾਲਾਂ ਤੋਂ ਰਵਾਇਤੀ ਪਾਰਟੀਆਂ ਜਿਹੜਾ ਕਿ ਲੁੱਟਦੀਆਂ ਆ ਰਹੀਆਂ ਨੇ, ਪਰ ਕਿਸ ਤਰ੍ਹਾਂ ਦੇਖਦੇ ਜੇ ਇਹ ਸੀਟ ਨੂੰ?
ਇਹ ਵੇਖੋ, ਵੱਖ-ਵੱਖ ਜਦੋਂ ਚੋਣਾਂ ਹੋਈਆਂ, ਦੂਜੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਜਿੱਤਦੀਆਂ ਰਹੀਆਂ, ਪਰ ਇਸ ਵਾਰ ਜਿਹੜੇ ਰਿਜ਼ਲਟ ਆ ਨਿਵੇਕਲੇ ਆਉਣਗੇ, ਕਿਉਂਕਿ ਇਸ ਵਾਰ ਲੋਕਾਂ ਨੇ ਮਨ ਬਣਾ ਲਿਆ ਕਿ ਲਾਲ ਝੰਡੇ ਵਾਲਿਆਂ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਵਿੱਚ ਭੇਜਣਗੇ।
ਜੀ। ਸੋ ਤੁਸੀਂ ਲਾਲ ਝੰਡੇ ਦੀ ਗੱਲ ਕੀਤੀ ਆ, ਲਗਾਤਾਰ ਸੜਕਾਂ ਤੇ ਤੁਹਾਡੇ ਵੱਲੋਂ ਰੋਡ ਵੀ ਜਾਮ ਕੀਤੇ ਜਾਂਦੇ ਨੇ ਆਪਣੇ ਹੱਕੀ ਮੰਗਾਂ ਨੂੰ ਜਿਹੜਾ ਕਿ ਮੰਗ- ਮੁੱਖ ਰੱਖਦਿਆਂ ਹੋਇਆ। ਕਿਸ ਤਰ੍ਹਾਂ ਦੇਖਦੇ ਜੇ ਕਿ ਕਿਹੜੇ ਕਿਹੜੇ ਤੁਹਾਡੇ ਵੱਲੋਂ ਜਿਹੜੇ ਚੋਣ ਮੈਨੀਫੈਸਟੋ ਵਿੱਚ ਆਪਣੇ ਲੋਕਾਂ ਦੇ ਮਸਲੇ ਰੱਖੇ ਜਾਣਗੇ?
ਵੇਖੋ ਜੀ, ਮਹਿੰਗਾਈ ਜਿਹੜੀ ਹੱਦਾਂ ਬੰਨੇ ਪਾਰ ਕਰ ਗਈ, ਜਿਹਦੇ ਵਿੱਚ ਸਾਢੇ ਚਾਰ ਸੌ ਰੁਪਏ ਦਾ ਸਿਲੰਡਰ ਮਿਲਦਾ ਸੀ ਅਤੇ ਮੋਦੀ ਦੀ ਸਰਕਾਰ ਨੇ ਲਗਾਤਾਰ ਵਾਧਾ ਕਰਦਿਆਂ ਕਰਦਿਆਂ ਬਾਰਾਂ ਤੇਰਾਂ ਸੌ ਰੁਪਏ ਸਿਲੰਡਰ ਦਾ ਰੇਟ ਕੀਤਾ। ਪਰ ਪਿਛਲੇ ਦਿਨੀਂ ਜਦੋਂ ਚੋਣ ਦੌਰ ਦਾ ਦੰਗਲ ਭਖਣ ਵਾਲਾ ਸੀ ਅਤੇ ਇਹਨਾਂ ਨੇ ਸੌ ਰੁਪਈਆ ਉਹਦਾ ਰੇਟ ਘੱਟ ਕੀਤਾ। ਬੇਈਮਾਨ ਲੋਕ ਜਿਹੜੇ ਆ, ਇਹ ਜਿਹੜੇ ਆ, ਇਹ ਗਰੀਬਾਂ, ਮਜ਼ਦੂਰਾਂ, ਕਿਸਾਨਾਂ ਨੂੰ ਦੇ ਜਿਹੜੇ ਲੁੱਟਣ ਦੇ ਜਿਹੜੇ ਬਿਆਨੇ ਬਣਾ ਰਹੇ ਆ। ਅਤੇ ਮੋਦੀ ਸਰਕਾਰ ਹਮੇਸ਼ਾ ਵਪਾਰੀਆਂ, ਅਡਾਨੀਆਂ, ਅੰਬਾਨੀਆਂ ਦੇ ਪੱਖ ਪੂਰਦੀ ਆਈ ਆ ਹੁਣ ਤੱਕ।
ਜੀ।
ਸੋ ਜੇਕਰ ਗੱਲ ਕੀਤੀ ਜਾਵੇ ਹਲਕਾ ਖਡੂਰ ਸਾਹਿਬ ਦੀ, ਤਾਂ ਕਿਸ ਨਾਲ ਆਪਣਾ ਮੁਕਾਬਲਾ ਸਮਝਦੇ ਜੇ? ਵੱਖ-ਵੱਖ ਸਿਆਸੀ ਪਾਰਟੀਆਂ ਨੂੰ ਆਪਣੇ ਕੈਂਡੀਡੇਟ ਉਤਾਰੇ ਗਏ ਨੇ।
ਵੇਖੋ ਜੀ, ਇਸ ਵਾਰ ਜਿਹੜਾ ਇਹ ਮੁਕਾਬਲਾ ਜਿਹੜਾ ਵਾ ਬਹੁਤ ਪਾਰਟੀਆਂ ਦਾ ਹੋਣਾ, ਕਿਉਂਕਿ ਅੱਗੇ ਇਹ ਵਾਰੀ ਹੁੰਦਾ ਸੀ ਵੀ ਮਤਲਬ ਆਹ ਆਹਮੋ ਸਾਹਮਣੇ ਪਾਰਟੀਆਂ ਉਹਨਾਂ ਦਾ, ਪਰ ਹੁਣ ਜਿਹੜੇ ਵੱਖ-ਵੱਖ ਚਾਰ ਪੰਜ ਧਿਰਾਂ ਖਲੋਤੀਆਂ, ਇਹ ਮੈਨੂੰ ਜ਼ਿਆਦਾ ਬਰਾਬਰ ਬਰਾਬਰ ਪੈਣਗੇ ਅਤੇ ਜਿੱਤ ਅਖੀਰ 'ਤੇ ਜਾ ਕੇ ਜਿਹੜੀ ਆ ਉਹ ਲਾਲ ਝੰਡੇ ਵਾਲਿਆਂ ਦੀ ਹੋਈ।
ਜੀ, ਜੇਕਰ ਤੁਸੀਂ ਜਿੱਤਦੇ ਜੇ, ਲਗਾਤਾਰ ਜਿਹੜਾ ਕਿ ਨਸ਼ੇ ਦਾ ਇੱਕ ਮੁੱਦਾ ਬੜਾ ਗਰਮਾਇਆ ਹੋਇਆ ਹੈ, ਨਸ਼ਾ ਲੰਬੇ ਸਮੇਂ ਤੋਂ ਜਿਹੜੀਆਂ ਹਰ ਇੱਕ ਪਾਰਟੀਆਂ ਇਹ ਮੁੱਦਾ ਰੱਖਦੀਆਂ ਆ ਰਹੀਆਂ ਨੇ ਕਿ ਅਸੀਂ ਪਹਿਲ ਦੇ ਆਧਾਰ ਤੇ ਨਸ਼ਾ ਬੰਦ ਕਰਾਂਗੇ, ਕਿ ਨਸ਼ਾ ਹੁਣ ਤੱਕ ਜਿਹੜਾ ਬੰਦ ਨਹੀਂ ਹੋ ਪਾ ਰਿਹਾ, ਤੁਸੀਂ ਇਸ ਮਸਲੇ ਵੱਲ ਕਿਸ ਧਿਆਨ ਦਿਓਗੇ?
ਹਾਂਜੀ, ਮੈਂ ਤਾਂ ਪਹਿਲੋਂ ਵੀ ਨਸ਼ਾ ਬੰਦ ਕਰਨ ਦਾ ਹਾਮੀ ਰਿਹਾ, ਕਿਉਂਕਿ ਜਿਹੜੀਆਂ ਸਮੇਂ ਸਮੇਂ ਦੀਆਂ ਸਰਕਾਰਾਂ, ਅੱਜ ਕਾਂਗਰਸ ਦੀ ਸਰਕਾਰ ਬਣੀ ਅਤੇ ਕਾਂਗਰਸ ਦੇ ਵਰਕਰ ਜਿਹੜੇ ਧੜਾ ਧੜ ਇਹ ਜਿਹੜੇ ਆ ਇਹ ਡਰੱਗ ਵੇਚਣੀ ਸ਼ੁਰੂ ਕਰਤੀ। ਜੇ ਅਕਾਲੀ ਦਲ ਦੀ ਸਰਕਾਰ ਬਣੀ ਪਹਿਲਾਂ, ਉਹਨਾਂ ਨੇ ਇਹੋ ਉਹਦੇ ਵਰਕਰਾਂ ਨੇ ਕੰਮ ਸ਼ੁਰੂ ਕੀਤਾ, ਕਿਉਂਕਿ ਇਹ ਸਰਕਾਰਾਂ ਤੋਂ ਬਿਨਾਂ ਜਿਹੜੀ ਆ ਇਹ ਨਸ਼ੇ ਵਿਕ ਨਹੀਂ ਸਕਦੇ। ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਹੁਣ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਹੁਣ ਉਹਨਾਂ ਦੋਵਾਂ ਪਾਰਟੀਆਂ ਨੂੰ ਮਾਤ ਪਾ ਕੇ ਮੇਰਾ ਖਿਆਲ ਆ ਵੀ ਤਿੰਨ ਗੁਣਾ ਵੱਧ ਜਿਹੜਾ ਨਸ਼ਾ ਪਿੰਡਾਂ ਵਿੱਚ ਵੇਚ ਵਿਕ ਰਿਹਾ। ਮੇਰਾ ਖਿਆਲ ਆ ਵੀ ਉਨੀ ਕੋਈ ਸਬਜ਼ੀ ਲੈਣੀ ਮਿਲਣੀ ਔਖੀ ਆ ਅਤੇ ਨਸ਼ਾ ਮਿਲਣਾ ਸੌਖਾ। ਇੱਥੋਂ ਤੱਕ ਆ ਕਿ ਜਿਹੜੇ ਨਸ਼ਾ ਵੇਚਣ ਵਾਲੇ ਆ, ਉਹ ਉਹਨਾਂ ਦੀ ਸਰਕਾਰ ਦੇ ਜਿਹੜੇ ਆਦਮੀ ਉਹਨਾਂ ਨਾਲ ਗਾਂਢ ਸਾਂਢ ਆ, ਉਹ ਸ਼ਰੇਆਮ ਉਹ ਜਿਹੜੀ ਨਸ਼ੇ ਦੀ ਸਪਲਾਈ ਕਰੀ ਜਾ ਰਹੇ ਆ ਅਤੇ ਪੁਲਿਸ ਜਿਹੜੀ ਆ ਦੰਦ ਲਾਉਂਦੀ ਫਿਰਦੀ ਆ। ਉਹਨਾਂ ਨੂੰ ਕਿੰਨੀ ਵਾਰ ਵੀ ਤੁਸੀਂ ਕਹਿ ਕੇ ਵੇਖ ਲਓ, ਪਰ ਇਹਨਾਂ ਨੇ ਨਸ਼ੇ ਵਾਲੇ ਪਾਸੇ ਨਹੀਂ ਆਉਣਾ, ਕਿਉਂਕਿ ਉੱਥੋਂ ਘੁਰਕੀ ਵੱਜ ਜਾਂਦੀ ਐਮ ਐਲ ਏ ਦੀ ਜਾਂ ਉਹਨਾਂ ਦੇ ਪਾਰਟੀ ਵਰਕਰਾਂ ਦੀ, ਇਹ ਉੱਥੇ ਠੁੱਸ ਹੋ ਜਾਂਦੇ ਆ। ਨਸ਼ਾ ਜਿਹੜਾ ਉਹਨਾਂ ਦਾ ਹੀ ਵਿਕ ਰਿਹਾ ਜਿਹੜੀਆਂ ਰਾਜ ਕਰਦੀਆਂ ਧਿਰਾਂ ਵਾ। ਅਤੇ ਜੇਕਰ ਸਾਡੀ ਸਰਕਾਰ ਬਣਦੀ ਆ, ਵੇਖੋ ਆਪਾਂ ਸਾਰੇ ਇਸ ਗੱਲ ਤੋਂ ਭਲੀ ਭਾਂਤ ਜਾਣਦੇ ਹਾਂ, ਕੇਰਲਾ ਦੀ ਸਰਕਾਰ ਆ, ਕੇਰਲਾ ਦੇ ਵਿੱਚ ਮੇਰਾ ਨਸ਼ੇ ਨਾਂ ਦੀ ਕੋਈ ਚੀਜ਼ ਨਹੀਂ, ਪੜ੍ਹਾਈ ਉੱਥੇ ਦੁੱਗਣੀ ਆ। ਜੇ ਵੀ ਕਿਸੇ ਨੇ ਐਸ ਡੀ ਐਮ ਲੱਗਣਾ, ਡੀ ਸੀ ਲੱਗਣਾ, ਉੱਥੋਂ ਕੇਰਲਾ 'ਚੋਂ ਪੜ੍ਹ ਕੇ ਆ ਕੇ ਲੱਗਦਾ, ਕਿਉਂਕਿ ਸਭ ਤੋਂ ਵੱਧ ਪੈਸਾ ਜਿਹੜਾ ਪੜ੍ਹਾਈ 'ਤੇ ਖਰਚ ਕਰਦੇ ਸਾਡੇ ਲਾਲ ਝੰਡੇ ਵਾਲੇ, ਕਿਉਂਕਿ ਉਹ ਚਾਹੁੰਦੇ ਆ ਕਿ ਹਰ ਇੱਕ ਨੂੰ ਜਿਹੜੀ ਆ ਵਿੱਦਿਆ ਮਿਲ ਜਾਵੇ, ਉੱਚ ਵਿੱਦਿਆ ਮਿਲੇ, ਉੱਚ ਵਿੱਦਿਆ ਮਿਲਣ ਤੋਂ ਬਾਅਦ ਉਹਨਾਂ ਨੂੰ ਜਿਹੜੀਆਂ ਨੌਕਰੀਆਂ ਮਿਲਣ। ਉਹ ਜਿਹੜੇ ਆ ਉੱਥੇ ਅਸੀਂ ਵੀ ਜੇਕਰ ਸਾਡੀ ਸੱਤਾ ਦੇ ਵਿੱਚ ਪਾਰਟੀ ਆਉਂਦੀ ਆ ਤੇ ਅਸੀਂ ਜਿਹੜਾ ਇਹ ਮਾਡਲ ਮਾਡਲ ਜਿਹੜਾ ਚੇਂਜ ਕਰਾਂਗੇ।
ਕਾਮੜ ਜੀ, ਤੁਸੀਂ ਇੱਕੋ ਗੱਲ ਕਰ ਰਹੇ ਜੀ ਕਿ ਲਾਲ ਝੰਡੇ ਦੀ, ਜੇਕਰ ਲਾਲ ਝੰਡੇ ਦੀ ਗੱਲ ਕੀਤੀ ਜਾਵੇ ਤਾਂ ਆਰ ਐਮ ਪੀ ਆਈ ਵੀ ਇੱਕ ਲਾਲ ਝੰਡੇ ਵਾਲੀ ਪਾਰਟੀ ਹੈ, ਪਰ ਉਸ ਪਾਰਟੀ ਵੱਲੋਂ ਪਿਛਲੇ ਦਿਨੀ ਜਿਹੜਾ ਕਿ ਸੋਸ਼ਲ ਮੀਡੀਆ ਤੇ ਉਹਨਾਂ ਦੀਆਂ ਖਬਰਾਂ ਵੀ ਆ ਰਹੀਆਂ ਸੀ ਕਿ ਕਾਂਗਰਸ ਦਾ ਜਿਹੜਾ ਸਮਰਥਨ ਦੇ ਰਹੇ ਜੀ, ਕਿਸ ਤਰ੍ਹਾਂ ਦੇਖਦੇ ਜੀ ਉਹਨਾਂ ਨੂੰ?
ਦੇਖੋ ਜੀ, ਇਹ ਤੇ ਉਹਨਾਂ ਪਾਰਟੀਆਂ ਨੂੰ ਚਾਹੀਦਾ ਨਾ ਕਿ ਉਹਨਾਂ ਨੇ ਮਤਲਬ ਕਿਸ ਸੰਦਰਭ ਦੇ ਵਿੱਚ ਉਹਨਾਂ ਦੀ ਜਿਹੜੀ ਆ ਉਹ ਕਾਂਗਰਸ ਦੀ ਸਪੋਰਟ ਕਰਨ ਦਾ ਮਨ ਬਣਾਇਆ, ਕਿਉਂਕਿ ਇਹੋ ਹੀ ਪਾਰਟੀਆਂ ਜਿਹੜੀਆਂ ਇਹ ਬੜੀਆਂ ਜਿਹੜੀਆਂ ਦੂਜਿਆਂ ਨੂੰ ਗਾਲਾਂ ਕੱਢਦੀਆਂ ਹੁੰਦੀਆਂ ਸੀ ਵੀ ਇਹ ਕਾਂਗਰਸ ਦੇ ਆਹ ਬਣ ਗਏ, ਉਹ ਬਣ ਗਏ, ਪਰ ਅੱਜ ਬੜੀ ਕਾਹਲੀ ਨਾਲ ਉਹਨਾਂ ਦੇ ਵਾਲੇ ਪਾਸੇ ਨੂੰ ਵਧੇ ਆ। ਇਹ ਮੇਰੀ ਸਮਝ ਤੋਂ ਬਾਹਰ ਆ ਵੀ ਕੀ ਉਹਨਾਂ ਨੂੰ ਕੀ ਮਨ 'ਚ ਲਾਲਚ ਆਇਆ, ਕੀ ਕੀ ਉਹਨਾਂ ਨੇ ਮਤਲਬ ਜਿਹੜਾ ਵਿਚਾਰ ਬਣਾਏ ਆ ਤੇ ਜਿਹੜੀ ਬਿਨਾਂ ਸ਼ਰਤ ਕਿ ਉਹਨਾਂ ਨੂੰ ਹਮਾਇਤ, ਕਿਉਂਕਿ ਸਾਡੀ ਪਾਰਟੀ ਦਾ ਅਲਾਇੰਸ ਵੀ ਜਿਹੜਾ ਉਹ ਇੰਡੀਆ ਨਾਲ ਆ। ਵੱਖ-ਵੱਖ ਸੂਬਿਆਂ 'ਚ ਅਸੀਂ ਕਿ ਕਿਹਾ ਕਈਆਂ ਸੂਬਿਆਂ 'ਚ ਉਹ ਕਾਂਗਰਸ ਦੇ ਨਾਲ ਅਸੀਂ ਸਾਡੀ ਜਿਹੜੀ ਆ ਉਹ ਭਾਈਵਾਲੀ ਆ, ਤੇ ਇੰਡੀਆ ਜਿਹੜਾ ਬਣਿਆ ਅਲਾਇੰਸ ਆ ਉਹਦੇ ਭਾਈਵਾਲ ਆ। ਪਰ ਪੰਜਾਬ ਦੇ ਅੰਦਰ ਇਹ ਜਿਹੜੀ ਕਾਂਗਰਸ ਪਾਰਟੀ ਆ ਕਿ ਇਹ ਸਮਝੌਤਾ ਸਾਡਾ ਇਹਨਾਂ ਨਾਲ ਹੋ ਨਹੀਂ ਸਕਿਆ, ਕਿਉਂਕਿ ਸਾਨੂੰ ਮਤਲਬ ਉਹ ਕਈ ਅੜਚਨਾਂ ਬਣੀਆਂ। ਕਿਉਂਕਿ ਉਹ ਅੜਚਨਾਂ ਦਾ ਕਾਰਨ ਕੀ ਆ ਵੀ ਜਿਹੜੇ ਕਾਰਪੋਰੇਟ ਘਰਾਣੇ ਆ, ਉਹਨਾਂ ਕਾਰਪੋਰੇਟ ਘਰਾਣਿਆਂ ਨੇ ਮੋਦੀ ਨੂੰ ਛੱਡ ਕੇ ਇਸ ਵਾਰੀ ਕਾਂਗਰਸ ਪਾਰਟੀ ਨੂੰ ਫੰਡਿੰਗ ਕਰਨੀ ਸ਼ੁਰੂ ਕਰਤੀ ਆ। ਕਿਉਂਕਿ ਮੋਦੀ ਦਾ ਬਿਆਨ ਤੁਸੀਂ ਪੜ੍ਹਿਆ ਹੋਵੇਗਾ ਕਿ ਉਹ ਕਹਿ ਰਿਹਾ ਜੀ ਰਾਹੁਲ ਗਾਂਧੀ ਕੋ ਅਡਾਨੀ ਅੰਬਾਨੀ ਫੰਡਿੰਗ ਕਰ ਰਹੇ ਆ। ਭਾਵ ਪਿਛਲੀ ਵਾਰੀ ਧੜਾ ਧੜ ਅਡਾਨੀਆਂ ਅੰਬਾਨੀਆਂ ਨੇ ਉਹਨਾਂ ਨੂੰ ਫੰਡਿੰਗ ਦੇ ਕੇ ਲੋਕਾਂ 'ਚ ਦਰਿਆ ਵਾਂਗ ਮੀਂਹ ਵਾਂਗ ਪੈਸਾ ਵਹਾ ਕੇ ਉਹਨਾਂ ਨੂੰ ਜਿਤਾਉਣ ਦੀ ਕੋਸ਼ਿਸ਼ ਕੀਤੀ। ਮੀਡੀਆ ਵੀ ਅੱਜ ਕੱਲ੍ਹ ਜਿਹੜੀ ਆ ਮੋਦੀ ਦੀ ਖਬਰ ਘੱਟ ਲਾ ਰਿਹਾ ਤੇ ਲਗਾਤਾਰ ਜਿਹੜੇ ਉਹ ਕਾਂਗਰਸ ਦਾ ਪ੍ਰਚਾਰ ਕਰ ਰਿਹਾ, ਤੇ ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਦੀ ਸੋਚ ਨਾਲ ਹੀ ਉਹਨਾਂ ਨੇ ਸਾਡਾ ਸਮਝੌਤਾ ਨਹੀਂ ਮਤਲਬ ਕਰਦਾ ਵੀ ਖੱਬੀ ਧਿਰ ਜਿਹੜੀ ਆ ਉਹ ਤਾਕਤ 'ਚ ਬਣ ਕੇ ਨਾ ਉੱਭਰੇ, ਕਿਉਂਕਿ ਕਾਰਪੋਰੇਟ ਘਰਾਣੇ ਜਿਹੜੇ ਆ ਉਹ ਚਾਹੁੰਦੇ ਆ ਵੀ ਜੇ ਇਹ ਰਾਜ ਸੱਤਾ ਦੇ ਵਿੱਚ ਲਾਲ ਝੰਡੇ ਵਾਲੇ ਆਉਂਦੇ ਆ ਤੇ ਸਾਡੀ ਸੰਘੀ ਦੇ ਹੱਥ ਤੇ ਇਹੀ ਰੱਖ ਸਕਦੇ ਆ। ਜਿਹੜੀਆਂ ਦੂਜੀਆਂ ਪਾਰਟੀਆਂ, ਭਾਵੇਂ ਉਹ ਆਮ ਆਦਮੀ ਪਾਰਟੀ ਹੋਵੇ, ਭਾਵੇਂ ਉਹ ਬੀਜੇਪੀ ਹੋਵੇ ਤੇ ਭਾਵੇਂ ਕਾਂਗਰਸ ਹੋਵੇ, ਉਹਨਾਂ ਨੂੰ ਉਹ ਆਪਣੀ ਏ ਬੀ ਸੀ ਟੀਮ ਸਮਝਦੇ ਆ, ਕਿਉਂਕਿ ਉਹ ਸਾਰਾ ਖਰਚ ਜਿਹੜਾ ਵਾ ਪੈਸਾ ਉਹ ਕਾਰਪੋਰੇਟ ਘਰਾਣਿਆਂ ਦੇ ਵਾਲੇ ਜਿਹੜੇ ਲੋਕ ਆ ਉਹ ਇਹਨਾਂ ਦੇ ਇਲੈਕਸ਼ਨ ਤੇ ਖਰਚਦੇ ਆ। ਮੈਂ ਜਿੱਥੇ ਜਿੱਥੇ ਜਾਂਦਾ ਮੈਨੂੰ ਲੋਕ ਪੈਸਾ ਵੀ ਦੇ ਰਹੇ ਆ ਤੇ ਮੈਨੂੰ ਵੋਟਾਂ ਪਾਉਣ ਦੀ ਵੀ ਜਿਹੜੀ ਆ ਉਹ ਉਹ ਮੈਨੂੰ ਵਿਸ਼ਵਾਸ ਦਿਵਾਉਂਦੇ ਆ। ਤੇ ਇਹ ਕਰਕੇ ਆ ਵੀ ਐਤਕੀ ਜਿਹੜਾ ਵਾ ਉਹ ਮਾਹੌਲ ਬਦਲੇਗਾ, ਚੇਂਜ ਹੋਏਗਾ, ਵੱਡੀ ਗਿਣਤੀ 'ਚ ਜਿਹੜੇ ਆ ਲਾਲ ਝੰਡੇ ਵਾਲੇ ਜਾ ਕੇ ਜਿੱਤ ਕੇ ਤੇ ਪਾਰਲੀਮੈਂਟ ਦੇ ਵਿੱਚ ਲੋਕਾਂ ਦੇ ਹੱਕਾਂ ਦੀ ਰਾਖੀ ਕਰਨਗੇ, ਭਾਵੇਂ ਕਿਸਾਨ ਹੋਣ, ਮਜ਼ਦੂਰ ਹੋਣ, ਮੁਲਾਜ਼ਮ ਹੋਣ, ਇਹਨਾਂ ਦੀ ਤਰਜਮਾਨੀ ਕਰਨਗੇ।
ਤੁਸੀਂ ਕਾਂਗਰਸ ਦੀ ਗੱਲ ਕਰ ਰਹੇ ਜੇ ਸਮਰਥਨ ਦੇਣ ਦੀ, ਕੀ ਨੌਬਤ ਆਈ ਕਿ ਜਿਹੜੀ ਤੁਹਾਨੂੰ ਹਮੇਸ਼ਾ ਪਹਿਲਾਂ ਤੁਹਾਡੇ ਵੱਲੋਂ ਵਿਰੋਧ ਕੀਤਾ ਜਾਂਦਾ ਕਾਂਗਰਸ ਦਾ, ਪਰ ਹੁਣ ਕੀ ਨੌਬਤ ਆ ਗਈ ਜਿਹੜੀ ਕਾਂਗਰਸ ਦਾ ਤੁਹਾਨੂੰ ਸਮਰਥਨ ਦੇਣਾ ਪੈ ਰਿਹਾ?
ਮੈਂ ਪਹਿਲਾਂ ਕਹਿ ਚੁੱਕਾ ਵੀ ਜਦੋਂ ਜਿਹੜੇ ਕਾਰਪੋਰੇਟ ਘਰਾਣੇ ਆ ਜਿਨ੍ਹਾਂ 'ਚ ਅਡਾਨੀ ਅੰਬਾਨੀ ਹੋਣ, ਉਹ ਚਾਹੁੰ ਨਹੀਂ ਚਾਹੁੰਦੇ, ਕਿਉਂਕਿ ਇਸ ਵਾਰ ਉਭਾਰ ਉਹਨਾਂ ਨੇ ਵੇਖਿਆ ਵੀ ਜਿਹੜੀ ਲਾਲ ਝੰਡੇ ਵਾਲੇ ਦਾ ਉਭਾਰ ਜ਼ਿਆਦਾ, ਉਹਨਾਂ ਨੇ ਉਹਨਾਂ ਨੂੰ ਡੱਕਿਆ ਵੀ ਅਸੀਂ ਫੰਡਿੰਗ ਬੰਦ ਕਰ ਦੇਵਾਂਗੇ ਜੇਕਰ ਤੁਸੀਂ ਮਤਲਬ ਇਹਨਾਂ ਨੂੰ ਮਤਲਬ ਸਪੋਰਟ ਕਰਨਾ ਸ਼ੁਰੂ ਕੀਤਾ। ਇਸ ਕਰਕੇ ਉਹ ਇਹ ਮਾਮਲੇ 'ਚ ਜਿਹੜੇ ਅਡਾਨੀ ਅੰਬਾਨੀ ਜਾਂ ਲੋਕ ਕਾਰਪੋਰੇਟ ਘਰਾਣੇ ਆ ਉਹ ਰੋੜਾ ਬਣੇ ਆ।
ਜੀ, ਕੈਂਡੀਡੇਟ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਕੈਂਡੀਡੇਟ ਤੁਹਾਡੇ ਵੱਲੋਂ ਉਤਾਰੇ ਗਏ ਨੇ ਹੁਣ ਤੱਕ?
ਸਾਡੇ ਸੀ ਪੀ ਆਈ ਦੇ ਜਿਹੜੇ ਪੰਜਾਬ 'ਚ ਤਿੰਨ ਤੇ ਇੱਕ ਮਾਰਕਸਵਾਦੀ ਪਾਰਟੀ ਦਾ ਸੀ ਪੀ I am ਦਾ ਜਲੰਧਰ ਤੋਂ, ਉਹ ਪੰਜਾਬ 'ਚ ਚਾਰ ਜਿਹੜੇ ਆ ਖੱਬੀਆਂ ਧਿਰਾਂ ਦੇ ਲੋਕ ਜਿਹੜੇ ਲੜ ਰਹੇ ਆ।
ਜੀ ਜੀ ਕੀ ਪਿੰਡ ਦੇ ਨੌਜਵਾਨਾਂ ਨੂੰ ਲਗਾਤਾਰ ਕੀ ਅਪੀਲ ਕਰਨਾ ਚਾਹੁੰਦੇ ਜੇ ਤੁਹਾਡੇ ਵੱਲੋਂ ਹਮੇਸ਼ਾ ਸੰਘਰਸ਼ ਕੀਤਾ ਜਾਂਦਾ ਵਾ?
ਦੇਖੋ, ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਇਸ ਵਾਰ ਵੋਟਾਂ ਜਿਹੜੀਆਂ ਵੱਧ ਤੋਂ ਵੱਧ ਪਾ ਕੇ ਅਸੀਂ ਮਨਰੇਗਾ ਜਿਹੜਾ ਕਾਨੂੰਨ ਆ, ਭਗਤ ਸਿੰਘ ਕੌਮੀ ਰੁਜ਼ਗਾਰ ਗਰੰਟੀ ਕਾਨੂੰਨ, ਜਿਹੜਾ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ ਗਰੰਟੀ ਕਰਦਾ ਕਾਨੂੰਨ, ਜਿਹੜਾ ਹਰ ਅਠਾਰਾਂ ਸਾਲ ਦੇ ਮੁੰਡੇ ਕੁੜੀ ਨੂੰ ਕੰਮ ਦੇਣ ਦਾ ਦੀ ਗਰੰਟੀ ਕਰਦਾ ਕਾਨੂੰਨ ਜਿਹੜਾ, ਉਹ ਪਾਸ ਕਰਾਉਣ ਵਿੱਚ ਹਾਂ ਆਪਣੀ ਮਤਲਬ ਹਰ ਜਿਹੜੀ ਕੋਸ਼ਿਸ਼ ਕਰਾਂਗੇ। ਜੇਕਰ ਖੱਬੀ ਧਿਰ ਦੀ ਜਿਹਦੀ ਉੱਥੇ ਜਿੱਤ ਕੇ ਬਹੁਸੰਮਤੀ ਬਣਦੀ ਆ ਤੇ ਅਸੀਂ ਜਿਹੜਾ ਵਾ ਨੌਜਵਾਨਾਂ ਦੇ ਰੁਜ਼ਗਾਰ ਦੇ ਪ੍ਰਬੰਧ ਲਈ ਲੜਾਂਗੇ, ਕਿਉਂਕਿ ਬਾਕੀ ਸਾਰੇ ਨਕਲੀ ਇਨਕਲਾਬੀ ਆਪਾਂ ਸਾਰੇ ਜਾਣਦੇ ਹਾਂ। ਭਗਤ ਸਿੰਘ ਦੇ ਉਸ ਗਾਣੇ ਰੰਗ ਦੀ ਪੱਗ ਬੰਨ੍ਹ ਕੇ ਇਨ ਭਗਤ ਸਿੰਘ ਦੇ ਸੁਪਨੇ ਦਾ ਭਾਰਤ ਨਹੀਂ ਬਣਾਇਆ ਜਾ ਸਕਦਾ, ਪਰ ਉਹਨਾਂ ਦੇ ਵਿਚਾਰਾਂ ਦਾ ਆਪਾਂ ਆਪਾਂ ਨੂੰ ਬਣਾਉਣਾ ਪੈਣਾ ਭਾਰਤ, ਫਿਰ ਲੋਕਾਂ ਦਾ ਭਲਾ ਹੋਣਾ, ਰੁਜ਼ਗਾਰ ਮਿਲਣਾ ਬੱਚਿਆਂ ਨੂੰ, ਬੱਚੀਆਂ ਨੂੰ, ਫੇਰ ਹੀ ਸਾਰੀਆਂ ਲਾਹਨਤਾਂ ਖਤਮ ਹੁੰਦੀਆਂ। ਨਸ਼ੇ ਵਰਗੀਆਂ, ਦਾਜ ਵਰਗੀਆਂ ਲਾਹਨਤਾਂ ਤਾਂ ਖਤਮ ਹੋਣਗੀਆਂ ਜੇ ਸਾਡੇ ਬੱਚੇ ਬੱਚਿਆਂ ਕੋਲ ਰੁਜ਼ਗਾਰ ਦਾ ਕੋਈ ਵਸੀਲਾ ਬਣੇਗਾ। ਧੰਨਵਾਦ।
ਸੋ ਜਿਸ ਤਰ੍ਹਾਂ ਗੱਲ ਕੀਤੀ ਕਮਲ ਜੀ ਨੇ ਕਿ ਲਗਾਤਾਰ ਜਿਹੜਾ ਸਿਆਸੀ ਪਾਰਟੀਆਂ ਨੂੰ ਹਮੇਸ਼ਾ ਜਿਹੜਾ ਕਿ ਨੌਜਵਾਨਾਂ ਨੂੰ ਨਸ਼ੇ ਵੱਲ ਜਿਹੜਾ ਕਿ ਲਿਜਾਇਆ ਜਾਂਦਾ ਹੈ। ਸੋ ਜੇਕਰ ਲਾਲ ਝੰਡੇ ਵਾਲੀ ਸਰਕਾਰ ਆਉਂਦੀ ਹੈ, ਸੀਪੀਆਈ ਦੀ ਸਰਕਾਰ ਆਉਂਦੀ ਹੈ, ਤੇ ਪਹਿਲ ਦੇ ਆਧਾਰ ਤੇ ਜਿਹੜਾ ਨਸ਼ਾ ਬੰਦ ਕਰਾਇਆ ਜਾਏਗਾ, ਕਿ ਹੋਰ ਮਜ਼ਦੂਰਾਂ ਦੇ ਹੱਕਾਂ ਦੇ ਜਿਹੜੇ ਕਿ ਚੋਣ ਮੈਨੀਫੈਸਟੋ ਜਿਹੜੇ ਇਹਨਾਂ ਵੱਲੋਂ ਵਾਅਦੇ ਕੀਤੇ ਗਏ ਨੇ ਉਹ ਪੂਰੇ ਕੀਤੇ ਜਾਣਗੇ। ਸੋ ਹੁਣ ਦੇਖਣਾ ਹੋਵੇਗਾ ਹਲਕਾ ਖਡੂਰ ਸਾਹਿਬ ਦੇ ਲੋਕ ਕਿਸ ਤੇ ਜਿਹੜੇ ਕਿ ਆਪਣੇ ਦਿਲਾਂ ਦੀ ਜਗ੍ਹਾ ਬਣਾਉਂਦੇ ਨੇ। ਸੋ ਕੈਮਰਾਮੈਨ ਸੰਜੀਵ ਨਾਲ D five channel Punjabi, ਸ਼੍ਰੀ ਖਡੂਰ ਸਾਹਿਬ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।